ਨਾਲ ਕੀਤਾ ਜਾਵੇਗਾ। ਬਹੁਤ ਬੜੀ ਮੁਬਾਰਕਬਾਦ ਹੈ। ਵੱਡਾ ਮੈਚ ਇੱਕ ਪਾਸੇ ਕਹਿੰਦੇ ਵੀ ਬਨੂੜ ਵਾਲੇ ਹੈ, ਇਹ ਕਹਿੰਦੇ ਚੰਨੀ ਦਾ, ਇਹ ਚੰਨੀ ਹੈ, ਇਹ ਚੰਨੀ ਹੈ ਧਨਾਸ ਪਿੰਡ ਵਾਲਾ। ਪਹਿਲੀ ਤੇ ਬੱਲੇ ਬੱਲੇ ਕਰਵਾ ਗਿਆ, ਇਹ ਪਹਿਲੀ ਤੇ ਬੱਲੇ ਬੱਲੇ ਕਰਵਾ ਗਿਆ, ਐਨ ਕਿਤੇ ਤੁੰਨ ਕੇ ਜੱਫਾ ਲਾ ਗਿਆ। ਅਗਲੀ ਰੇਡ ਚੰਨੀ
ਚਮਕੌਰ ਸਾਹਿਬ ਤੇ ਘਲੋਟੀ ਬਾਈ ਆ ਜਾਓ ਵਿੱਚ ਗਰਾਊਂਡ ਦੇ।
ਜਲਦੀ ਦੇ ਨਾਲ ਆ ਜਾਣ, ਪਰ ਸਾਹਮਣੇ ਮੁੰਡਾ ਗੁੱਜਰਾਂ ਦਾ ਇਸ ਵੇਲੇ ਕਹਿੰਦੇ Kabaddi ਪਾ ਰਿਹਾ।
ਚਮਕੌਰ ਸਾਹਿਬ ਘਲੋਟੀ
ਇੱਕ ਕਹਿੰਦੇ ਗੋਲੀ ਹੈ, ਇਹਨੇ ਪਹਿਲਾਂ ਵੀ ਸਿਰੇ ਦਾ ਜੱਫਾ ਲਾਇਆ, ਇਹਦਾ ਦੂਜਾ ਜੱਫਾ, ਇਹਦਾ ਦੂਜਾ ਜੱਫਾ ਇਹ ਧਨਾਸ ਵਾਲਾ ਇਸ ਵੇਲੇ ਚੰਨੀ ਕਰਾ ਗਿਆ ਬੱਲੇ ਬੱਲੇ। ਧਨਾਸ ਵਾਲਾ ਕਹਿੰਦੇ ਮੇਲਾ ਲੁੱਟ ਗਿਆ, ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ, ਐਨ ਕਹਿੰਦੇ ਕਮਾਲ ਕਰ ਗਿਆ ਕਿ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ, ਜਿਹੜੇ ਮੋਢਿਆਂ ਉੱਤੋਂ ਸਿਰੇ ਤੇ ਥੁੱਕਦੇ ਕਰ ਦਿੱਤਾ ਹੈ। ਅਗਲੀ ਰੇਡ ਵੱਡੇ ਬਈ ਨਿੰਦਰ ਦੀ ਪੈ ਰਹੀ ਹੈ।
ਨਿੰਦਰ ਆ ਗਿਆ ਕਹਿੰਦੇ ਧਨਾਸ ਪਿੰਡ ਵਾਲਾ ਅਗਲੀ Kabaddi ਪਾਉਣ ਦੇ ਲਈ। ਕਦੇ ਸੀਤੇ ਸਰਪੰਚ ਨੇ ਰਿੱਕੀ ਜਲਾਉਦੋਂ ਨਹੀਂ ਕਹਿੰਦੇ ਵੀ ਪੰਦਰਾਂ ਅਕਤੂਬਰ ਆਉਣੀ ਹੈ, ਅਜਨਾਓ ਤੇ ਖੇਡ ਮੇਲੇ ਦੇ ਉੱਪਰ ਰੌਣਕਾਂ ਲੱਗਣਗੀਆਂ। ਨਵਨੀਤ ਗਿੱਲ ਜੀ ਵਾਲੀ ਹੈ, ਮਨੀ ਬਰਾੜ ਕੋਕੋ ਵਾਲੀ ਹੈ, ਰਮਨ ਕਲੇਰ ਉਹਨਾਂ ਦੀਆਂ ਗੱਲਾਂ। ਪਰ ਅੱਜ ਕਹਿੰਦੇ ਆ ਪਿੱਜਣਪੁਰੀਆ ਲਾਊ ਜੱਫਾ।
ਨਿਰਮਲ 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 ਜੇ ਜੱਫਾ ਲੱਗ ਗਿਆ ਤੇ ਫਿਰ ਤਾੜੀਆਂ ਬਾਰੇ। ਕਿਆ ਬਾਤ ਹੈ, ਆਓ ਕਮਾਲ ਹੋ ਗਈ ਹੈ ਮੇਲਾ ਸੋਹਾਣੇ ਦਾ। ਕਿਆ ਬਾਤ ਹੈ, ਤਾੜੀਆਂ ਵੱਜੀਆਂ ਨੇ ਮੇਰੇ ਵੀਰੋ, ਐਨ ਕਦੇ ਗੱਲਾਂ ਬਾਤਾਂ ਟਿਕਾਣੇ ਲੱਗੀਆਂ। ਬਾਜਵੇ ਪਰਿਵਾਰ ਦਾ ਵੱਡੇ ਬਈ
ਉਹ ਸਾਹਮਣੇ ਕਹਿੰਦੇ ਬਨੂੜ ਵਾਲੇ ਦੀ Kabaddi ਦੇ ਉੱਪਰ ਧਨਾਸ ਵਾਲਾ ਫੜ ਗਿਆ ਗੁੱਟ ਬਾਜੀ ਜੱਟ ਦੀ ਤਰ੍ਹਾਂ ਕਰੂ ਕਹਿੰਦੇ ਟਰਾਲਾ ਮੁੱਦਾ ਜਾਂ ਨਹੀਂ, ਏ ਥਾਪੀਆਂ ਵੱਜਣਗੀਆਂ, ਭੰਗੜੇ ਪੈਂਦੇ ਨੇ।
ਲਵੀ ਸੁਹਾਣੇ ਵਾਲਿਓ, ਜੇ ਚੰਨੀ ਦੇ ਜੱਫੇ ਵਧੀਆ ਲੱਗੇ ਇੱਕ ਵਾਰੀ ਤਾੜੀਆਂ ਮਾਰੋ ਮੁੰਡੇ ਦੇ ਨਾਂ ਤੇ। ਸਨਮਾਨ ਤਿੰਨ ਤਰੀਕ ਨੂੰ ਮਾਮੂਪੁਰ ਦੇ ਮੇਲੇ ਤੇ ਅੱਧੇ ਲੱਖ ਦੇ ਨਾਲ ਕੀਤਾ ਜਾਵੇਗਾ ਗਗਨ ਉਹਨਾਂ ਦੇ ਵੱਲੋਂ ਤੇ ਐਨ ਆਰ I ਵੀਰਾਂ ਦੇ ਵੱਲੋਂ, ਜਿਹੜਾ ਕਦੇ ਵੱਡਾ ਸਨਮਾਨ ਦੁੱਲੇ ਦਾ ਕਦੇ ਇਕਵੰਜਾ ਹਜ਼ਾਰ ਨਾਲ, ਪਰ ਕਹਿੰਦੇ ਬਿੱਲਾ ਬਿੱਲਾ
ਬੱਲਾ ਬੱਲਾ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਇਹ ਵੀ ਹੋੜ
ਕੋਈ ਗੱਲ ਨਹੀਂ ਯਾਰ, ਰਿਵਿਊ ਦੇਖ ਲਿਓ ਮੇਰਾ ਭਰਾ ਯਾਰ, ਤੁਸੀਂ ਮੈਚ ਕੰਟੀਨਿਊ ਰੱਖੋ ਵੀਰੇ।
ਇੱਕ ਕਰਦੇ ਮੇਰਾ ਭਰਾ ਬਣ ਕੇ। ਸਾਊਂਡ ਵਾਲਿਆ ਮੇਲਾ ਹੁਣ ਨੇੜੇ ਲੱਗ ਗਿਆ, ਭਰਾ ਬਣ ਕੇ ਚੈੱਕਅਪ ਕਰਨਾ ਬੈਟਰੀ।
ਲਓ ਸਾਹਮਣੇ ਇਸ ਵੇਲੇ ਬੈਰੋਕੇ ਵਾਲਾ, ਇਹ ਬੱਲੇ ਬੱਲੇ ਬੱਲੇ, ਕਿਆ ਬਾਤ ਹੈ। ਐਨ ਕਿਤੇ ਤੁੰਨ ਕੇ ਜੱਫਾ ਲਾ ਗਿਆ। ਇਹ ਵੀ ਲੰਮਾ ਪੈਂਡਾ ਤੇ ਰੇਡ ਇੱਕ ਕਹਿੰਦੇ ਬਿੱਲਾ ਹੈ ਡੇਂਜਰ ਜਾਫੀ ਸਾਡੀ ਖੇਡ Kabaddi ਦਾ, ਪਰ ਸਾਹਮਣੇ ਨਿਰਮਲ, ਨਿਰਮਲ ਤੇ ਦੁੱਲਾ ਫੜਿਆ ਗਿਆ ਗੁੱਟ। ਆਓ ਆਓ, ਕਿਆ ਬਾਤ ਹੈ। ਆਓ ਭੰਗੜੇ ਪੈਂਦੇ ਆ, ਦੁਨੀਆ ਸਵਾਦ ਲੈਂਦੀ ਹੈ, ਮੇਲਾ ਸੁਹਾਣੇ ਦਾ ਚੱਲ ਰਿਹਾ। ਐਨ ਕਦੇ ਗੱਲਾਂ ਬਾਤਾਂ ਟਿਕਾਣੇ ਲੱਗੀਆਂ ਪਈਆਂ। ਭਲਵਾਨਾ ਸਰੀਰ ਹੈ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੋਲਿਆਂ ਨੂੰ ਯਾਰੋ ਹੱਥ ਨਾ ਪੈਂਦੇ। ਕਿਹੜੇ ਪਿੰਡ ਦਾ ਗੱਭਰੂ ਲੋਕੀ ਕਰ ਕਰ ਉਂਗਲਾਂ ਪੁੱਛਦੇ ਆ। ਇਹ ਬਿੱਲਾ ਬਨੂੜ ਵਾਲਾ ਡੇਂਜਰ ਜਾਫੀ ਸਾਡੀ ਖੇਡ Kabaddi ਦਾ, ਪਾ ਗਿਆ ਪੁੱਠੀ, ਲਾ ਗਿਆ ਜੱਫਾ, ਬਣਾ ਗਿਆ ਮੇਲਾ। ਆਓ ਭੰਗੜੇ, ਆਓ ਭੰਗੜੇ, ਆਓ ਭੰਗੜੇ।
ਹਾਏ ਹਾਏ ਓ ਰੱਬਾ ਐਕਸ਼ਨ, ਹਾਏ ਓ ਰੱਬਾ ਐਕਸ਼ਨ। ਬਿੱਲਾ ਤੇ ਅੱਜ ਮੁੱਛਾਂ ਨੂੰ ਦਾ ਪੇਚ ਚਾੜਦਾ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਮੈਚ ਬਾਹਲਾ ਤਕੜਾ, ਪੈ ਗਈ ਰੇਡ, ਜਾਫੀ ਚਾਰ, ਬਿੱਲਾ, ਬਿੱਲਾ ਤੇ ਦੁੱਲਾ ਤੇ ਬਿੱਲਾ, ਬਿੱਲਾ ਤੇ ਦੁੱਲਾ, ਦੁੱਲਾ ਤੇ ਬਿੱਲਾ।
ਏ ਭੰਗੜੇ ਭੰਗੜੇ ਭੰਗੜੇ, ਏ ਹਾਏ ਓ ਰੱਬਾ ਐਕਸ਼ਨ, ਐਕਸ਼ਨ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਕੀ ਬਾਤ ਹੈ,
ਓ ਜੇ ਸਵਾਦ ਆਇਆ ਇੱਕ ਲਲਕਰਾ ਵੱਡਾ ਸਾਰਾ।
ਕੀ ਬਾਤ ਹੈ। ਸਿਰੇ ਦਾ ਮੈਚ, ਸਿਰੇ ਦਾ ਮੈਚ। ਮਾਮੂ ਪਰੀਆ ਦੁੱਲਾ,
ਚੰਨੀ ਸਾਡਾ ਵੀਰ ਆ ਜਾਵੇ ਗਰਾਊਂਡ ਦੇ ਵਿੱਚ। ਚੰਨੀ ਬਾਈ ਆਈ ਮਾੜਾ ਰੌਲਾ ਗੋਲ ਹੈ।
ਮਾਮੂ ਪਰੀਆ ਦੁੱਲਾ ਜੱਸੇ ਬਾਈ ਫੇਰ
ਅਗਲੀ Kabaddi ਪਾ ਰਿਹਾ ਜੇ ਟੱਕਰ ਬਿੱਲੇ ਨਾਲ ਹੋ ਗਈ ਸਵਾਦ, ਪਰ ਕਹਿੰਦੇ ਪਿੱਜਣਪੁਰੀਆ, ਪਿੱਜਣਪੁਰੀਆ ਕਰਦਾ ਟਰਾਈ।
ਨਿਰਮਲ।
ਏ ਹਾਂ ਆ ਆ ਆ ਹਰਮਨ ਵੀ ਗਰਾਊਂਡ 'ਚ ਆ ਜਾਵੇ, ਮੈਚ ਸਮਾਪਤ ਹੈ। ਮਾਮੂਪੁਰ ਦੀ ਟੀਮ ਜਿੱਤ ਗਈ ਹੈ।
ਕੀ ਬਾਤ ਹੈ।